ਹਾਂਜੀ ਬਾਪੂ ਜੀ, ਜਿਵੇਂ ਤੁਸੀਂ ਗੱਲ ਦੱਸੀ ਆ ਕਿ ਤੁਸੀਂ ਨਾ ਕਾਫੀ ਪੁਰਾਣੀ ਆ, ਕਦੋਂ ਦੀ ਆ ਤੁਸੀਂ, ਕਦੋਂ ਬਣੀ ਸੀਗੀ ਸਭ ਤੋਂ ਪਹਿਲਾਂ?
ਇਹ ਜੀ ਸਾਡੀ ਹੋਸ਼ ਤੋਂ ਵੀ ਪਹਿਲਾਂ ਦੀ ਹੈ। ਇਹ ਪ੍ਰਤਾਪ ਸਿੰਘ ਕੈਰੋਂ ਜਦੋਂ ਮੁੱਖ ਮੰਤਰੀ ਸੀ, ਉਸ ਟਾਈਮ ਦੀ ਇਹ ਧੁੱਸੀ ਬਣੀ ਹੋਈ ਆ ਪਚਵੰਜਾ ਦੀ, ਉੱਨੀ ਸੌ ਪਚਵੰਜਾ ਦੇ ਵਿੱਚ ਇਹ ਧੁੱਸੀ ਬਣੀ ਸੀ। ਉਹਦੇ ਬਾਅਦ ਦੇ ਵਿੱਚ ਕਿਸੇ ਨੇ ਵੀ ਇਹਦੀ ਸਾਂਭ ਸੰਭਾਲ ਨਹੀਂ ਕੀਤੀ। ਡੈਮ ਵੀ ਬਣ ਗਿਆ ਉੱਨੀ ਸੌ ਬਿਆਸੀ ਦੇ ਵਿੱਚ, ਪਰ ਉੱਥੋਂ ਡੈਮ ਬਣਨ ਦੇ ਨਾਲ ਵੀ ਕਿਸੇ ਨੇ ਇਹਦਾ ਇਹ ਨਹੀਂ ਸੋਚਿਆ ਕਿ ਡੈਮ ਦਾ ਪਾਣੀ ਵੀ ਅਸੀਂ ਛੱਡਣਾ ਤੇ ਇਹ ਧੁੱਸੀ ਰੋਕ ਸਕੇਗੀ ਕਿ ਨਹੀਂ ਰੋਕ ਸਕੇਗੀ। ਤੇ ਉਹ ਇਹ ਧੁੱਸੀ ਜਿਹੜੀ ਹੈ ਅੱਜ ਡੈਮ ਦਾ ਕੰਮ ਕਰਦੀ ਹੈ, ਕਿਉਂਕਿ ਪਾਣੀ ਡੈਮ ਦਾ ਛੱਡਿਆ ਜਾਂਦਾ, ਦਰਿਆ ਦਾ ਪਾਣੀ ਵੀ ਆ ਜਾਂਦਾ, ਉਹ ਦਾ ਪਾਣੀ ਵੀ ਆ ਜਾਂਦਾ, ਹੋਰ ਭਤਰੀਏ ਦਰਿਆ ਦਾ ਵੀ ਪਾਣੀ ਇੱਥੇ ਆ ਜਾਂਦਾ। ਸਾਰੇ ਪਾਣੀ ਇਹ ਧੁੱਸੀ ਕੱਲੀ ਰੋਕ ਰਹੀ ਹੈ। ਇਹਦਾ ਜਿਹੜਾ ਵਾ ਸਰਕਾਰਾਂ ਦਾ ਇੱਧਰ ਕੋਈ ਖਿਆਲ ਨਹੀਂ ਹੈ। ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਕਿ ਇਸ ਧੁੱਸੀ ਬਾਰੇ ਕੁਝ ਸੋਚਿਆ ਜਾਵੇ।
ਨਹੀਂ, ਪ੍ਰਧਾਨ ਮੰਤਰੀ ਵੀ ਕਾਫੀ ਫੰਡ ਜਾਰੀ ਕਰਕੇ ਪੰਜਾਬ ਸਰਕਾਰ ਨੂੰ, ਕੋਈ ਪੰਜਾਬ ਸਰਕਾਰ ਕੋ ਮੰਗ ਕਰਦੇ ਕਿ ਇੱਥੇ ਜ਼ੋਰ ਲਾਇਆ ਜਾਵੇ, ਇਹ ਬੰਨ ਵਧੀਆ ਤਰੀਕੇ ਨਾਲ ਬੰਨਿਆ ਜਾਵੇ?
ਹਾਂਜੀ, ਅਸੀਂ ਇਹ ਵੀ ਪ- ਮੰਗ ਕਰਦੇ ਹਾਂ ਸਰਕਾਰ ਨੂੰ ਕਿ ਇਹ ਧੁੱਸੀ ਨੂੰ ਪੱਕੀ ਕੀਤੀ ਜਾਵੇ, ਇਹਦੇ ਉੱਤੇ ਹੋਰ ਮਿੱਟੀ ਪਾ ਕੇ ਇਹਨੂੰ ਚੌੜੀ ਤੇ ਉੱਚੀ ਕੀਤੀ ਜਾਵੇ, ਨਾਲ ਹੀ ਇਹਦੇ ਪਰਲੇ ਪਾਸੇ ਜਿਹੜਾ ਬਾਹਰਲਾ ਪਾਸਾ ਉਹਨੂੰ ਪੱਕਾ ਕੀਤਾ ਜਾਵੇ ਪੀਚਿੰਗ ਲਾ ਕੇ। ਤੇ ਅਸੀਂ ਇਹ ਸਰਕਾਰ ਨੂੰ ਮੰਗ ਕਰਦੇ ਹਾਂ ਤੇ ਇੱਥੋਂ ਜਿਹੜਾ ਵਾ ਪਾਣੀ ਦਾ ਨਿਕਾਸ ਜਿਹੜਾ ਜ਼ਰੂਰ ਕੀਤਾ ਜਾਵੇ, ਜਾਂ ਪੁਲੀਆਂ ਪਾ- ਪਾਈਆਂ ਜਾਣ ਜਾਂ ਇੱਥੇ ਪੁਲ ਬੰਨਿਆ ਜਾਵੇ, ਫੇਰ ਹੀ ਇਹ ਫਾਇਦਾ ਹੋਏਗਾ ਇੱਥੇ ਅ, ਸਾਨੂੰ ਤੇ ਨਾ ਪਿੰਡ ਦਾ ਬਚਾਅ ਵੀ ਫੇਰ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।